ਇਹ ਆਫ ਰੋਡਿੰਗ।
ਲੱਗੀ ਡਰਾਈਵਰ ਕੇ ਪਤਾ ਨਹੀਂ ਹਾਈ ਲੋ ਲਾ ਆਲੇ ਹਾਈ ਲੋ ਲਾ ਲਾ ਜਾ ਤੂੰ ਗੱਲ।
ਬਈ ਕਿਵੇਂ ਆਨੰਦ ਆ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਫਤਿਹ ਜੀ ਫਤਿਹ। ਹਾਂਜੀ, ਪਾਣੀ ਦੀ ਬੋਤਲ ਲੈ ਲਈ ਹੈ ਜੀ।
ਲੋ ਵੀ ਦੋਸਤੋ, ਬਹੁਤ ਖੂਬਸੂਰਤ ਰਸਤਿਆਂ ਉੱਤੇ ਸਫ਼ਰ ਕਰ ਰਹੇ ਹਾਂ। ਦੇਖੋ, ਬਿਲਕੁਲ ਕੱਚਾ ਰਸਤਾ ਹੈ।
ਪਾਈ ਨਹੀਂ ਬੈਗ 'ਚ
ਕੁਝ ਮਿਸਟੇਕਸ ਹੋਈਆਂ ਵਾ। ਅਸੀਂ ਪਾਣੀ ਦੀ ਬੋਤਲ ਖਰੀਦੀ ਸੀਗੀ ਤੇ ਸ- ਵੀਰ ਸੱਜਣ ਆਪਣੇ ਪਿੱਛੇ ਹੀ ਭੁੱਲਿਆ ਏ, ਕਿਉਂਕਿ ਬਹੁਤ ਸਿਆਣੇ ਆ ਸਾਰੇ ਇਹ ਤੇ ਐਕਸਪਰਟ ਟਰੈਵਲਰ ਆ।
ਹਾਂ ਦੀ ਪੈਣੀ। ਪੈਸੇ ਦੇ ਕੇ ਆਇਆ ਯਾਰ, ਕਮਾਲ ਕਰੀ ਜਾਂਦਾ ਤੂੰ।
ਚੱਲ ਕੋਈ ਨਹੀਂ।
ਇਹ ਆਫ ਰੋਡਿੰਗ।
ਲੱਗੀ ਡਰਾਈਵਰ ਕੇ ਪਤਾ ਨਹੀਂ ਹਾਈ ਲੋ ਲਾ ਆਲੇ ਹਾਈ ਲੋ ਲਾ ਲਾ ਜਾ ਤੂੰ ਗੱਲ।
ਬੈਠ ਓਏ, ਸਾਡਾ ਸਾਡਾ ਤਾਂ ਭਾਰਾ ਨਿਕਲ ਜਾਂਦਾ ਇਹਦਾ ਮਾੜੀ ਵਾਰ ਬਹੁਤ ਆ।
ਆਜਰ ਬਹੁਤ ਮਾਰ ਕੱਢ ਲਈ। ਆਲਾ ਆਜੋ ਆਜੋ, ਬਹੁਤ ਮਾਰ ਕੱਢ ਲਈ। ਨਹੀਂ ਯਾਰ।
ਹਾਂਜੀ ਜਿੰਮੀ ਜੀ,
ਆਪਾਂ ਹੈਗੇ ਆ ਜੀ chini Ghati Maili Dam ਦੇ ਏਰੀਏ ਦੇ ਵਿੱਚ। ਇੱਥੇ ਆਪਾਂ ਡੇਰਾ ਬਾਬਾ ਗੁਰੂ ਕੀ ਦਿਆ- ਦਿਆਲਦਾਸ ਜੀ ਦਿਆਲਦਾਸ ਜੀ ਦੇ ਅਹ, ਡੇਰੇ ਤੇ ਆਏ ਆ ਦਰਸ਼ਨ ਕਰਨ ਬਾਬਾ ਜੀ ਦੇ, ਤੇ ਸਬੱਬ ਬਣਿਆ, ਕਿਰਪਾ ਕੀਤੀ ਬਾਬਾ ਜੀ ਨੇ।
ਦਿਆਲਦਾਸ ਜੀ।
ਤੇ ਜਿਹੜਾ ਇਹ ਆਉਣ ਦਾ ਰਸਤਾ ਹੈ, ਇਹ ਇੱਕ ਕਹ ਲਓ ਵੀ ਮੈਂ ਬਹੁਤ ਅਚੰਭੇ 'ਚ ਹਾਂ। ਬਹੁਤ ਹੀ ਜ਼ਿਆਦਾ ਪੰਜਾਬ ਦੇ ਵਿੱਚ ਕਹਿ ਲਓ ਵੀ ਇਹੋ ਜਿਹਾ ਇੱਕ ਆਫ ਰੋਡਿੰਗ ਵਾਲਾ ਇਹ ਏਰੀਆ ਹੈ, ਮੈਂ ਕਹਿੰਦਾ ਵੀ ਇੰਡੀਆ 'ਚ ਨਹੀਂ ਕਿਤੇ ਹੋਣਾ ਇਹ। ਹਾਲਾਂਕਿ ਮੈਂ ਮਨਾਲੀ ਤੋਂ ਅਹ, ਲੌਸਰ ਵਾਲਾ ਜਿਹੜਾ ਹੈਗਾ ਆਫ ਰੋਡਿੰਗ ਵਾਲਾ, ਉਹ ਵੀ ਕੀਤਾ ਹੋਇਆ, ਪਰ ਉਹ ਕੁਛ ਨਹੀਂ ਹੈਗਾ ਇਹਦੇ ਅੱਗੇ। ਤੁਹਾਨੂੰ ਪਤਾ ਸੀ ਕਿਵੇਂ ਆਏ ਆ। ਕੁਛ ਝਲਕੀਆਂ ਆਪਾਂ ਵੀਡੀਓ ਦੇ ਵਿੱਚ ਲਈਆਂ ਵਾ, ਤੁਸੀਂ ਦੇਖਿਓ। ਪਰ ਬਹੁਤ ਜ਼ਿਆਦਾ ਮਤਲਬ ਕਹਿ ਲਓ ਵੀ ਸਟਰੈਂਥ ਚਾਹੀਦੀ ਆ ਇੱਥੇ ਆਉਣ ਲਈ।
ਇਹ ਪੂਰੀ ਤੁਹਾਡੀ ਗੱਲ ਵਿੱਚੋਂ ਗੱਲ ਮੈਂ ਕੱਟ ਰਿਹਾ।
ਹਾਂਜੀ,
ਇਹ ਇਹੋ ਜਿਹੇ ਨਜ਼ਾਰੇ ਅੱਜ ਅੱਜ ਤੋਂ ਆਪਣੇ ਤੀਹ ਚਾਲੀ ਸਾਲ, ਪੰਤਾਲੀ ਸਾਲ ਪਹਿਲਾਂ ਪੰਜਾਬ ਵਿੱਚ ਹੁੰਦੇ ਸੀ, ਆਪਣੇ ਪੰਜਾਬ ਪੰਜਾਬ 'ਚ ਖੜੇ, ਆਪਣੇ ਪਿੰਡਾਂ ਵਿੱਚ ਹੁੰਦੇ ਸੀ ਇਹ।
ਠੀਕ ਹੈ ਜੀ,
ਆ ਜਿਵੇਂ ਕਾਹੀ ਕਹ ਲਓ, ਆ ਭੱਸੀ ਕਹ ਲਓ, ਆਪਣੇ ਪਿੰਡਾਂ ਵਿੱਚ ਦੱਬ ਹੁੰਦੇ ਸੀਗੇ, ਜਿਹੜੇ ਜ਼ਮੀਨ ਮਾੜੀ ਹੁੰਦੀ, ਪਾਣੀ ਹੁੰਦਾ ਸੀਗਾ, ਉਹ ਸਾਰਾ ਉਹ ਉਹ ਨਜ਼ਾਰਾ ਅੱਜ ਤੋਂ ਆਪਾਂ ਨੂੰ ਚਾਲੀ ਸਾਲ ਪਹਿਲਾਂ ਨਜ਼ਾਰਾ ਵੇਖਣ ਨੂੰ ਮਿਲ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਾਣੀ ਇੰਨੀ ਮਿਹਨਤ ਕਰਕੇ
ਬਈ ਆਪਣੇ ਜਾਣੀ ਕਿ ਜਨਮ ਤੋਂ ਪਹਿਲਾਂ ਵਾਲਾ ਨਜ਼ਾਰਾ ਆਪਾਂ ਨੂੰ ਵੇਖਣ ਨੂੰ ਮਿਲ ਗਿਆ ਇਹ।
ਮੈਨੂੰ ਮੈਂ ਕਿਹਾ, ਪਰ ਮੈਂ ਇੱਕ ਚੀਜ਼ ਹੋਰ ਆ ਵੀ ਇੰਨੀ ਮਿਹਨਤ ਕਰਕੇ ਜ਼ਮੀਨਾਂ ਉਪਜਾਊ ਕੀਤੀਆਂ ਆਪਣੇ ਬੰਦਿਆਂ ਨੇ।
ਹਾਂ, ਇਹਨੇ ਜਿੰਨੇ ਆਪਾਂ ਜੇ ਪੰਜ ਕਿਲੋਮੀਟਰ ਆਪਾਂ ਰਸਤਾ ਤੈਅ ਕੀਤਾ, ਤੁਸੀਂ ਮੰਨ ਲਓ ਵੀ ਆਪਾਂ ਪੰਜਾਹ ਕਿਲੋਮੀਟਰ ਰਸਤਾ ਤੈਅ ਕਰ ਲਿਆ।
ਹੂੰ ਕਰ ਲਏਗਾ। ਦੇਖੋ ਤੁਸੀਂ ਮੋਟਰਸਾਈਕਲਾਂ ਦਾ ਹਾਲ।
ਹਾਂ ਵੀ ਜਾਣੀ ਕਿ ਗੱਲ ਮੁਕਾਓ ਵੀ ਚੱਪਲਾਂ ਇੱਕ ਦੂਜੇ ਹੱਥ ਫੜ ਕੇ ਅਸੀਂ ਇਹ ਰਸਤਾ ਤੈਅ ਕੀਤਾ ਹੈਗਾ।
ਹਾਂ, ਚੱਪਲਾਂ।
ਹਾਂ,
ਚਲੋ ਪਹੁੰਚਦੇ ਹਾਂ ਆਪਾਂ ਉੱਥੇ, ਆ ਜਾਓ, ਉੱਥੇ ਵੀ ਦਰਸ਼ਨ ਮੇਲੇ ਕਰਦੇ।
ਕਿਵੇਂ ਆਨੰਦ ਆ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਫਤਿਹ ਜੀ। ਹਾਂਜੀ ਜਿੰਮੀ ਜੀ।
ਹਾਂਜੀ, ਕਿਰਪਾ ਜੀ, ਬਹੁਤ ਨਾਨੇ ਹੋ ਰਿਹਾ ਜੀ।
ਇੱਧਰ ਬਣਾਈ ਵੀਡੀਓ ਵੀ ਕਨਾ ਉਹਦੇ।
ਹਾਂਜੀ ਜਿੰਮੀ ਜੀ।
ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸੁਬਾਹ ਦੇ ਸੱਤ ਵਜੇ ਹੋਏ ਆ। ਇਹ ਕਿਲਾ ਜੀ ਮਹਾਰਾਜ ਦਾ, ਮਹਾਰਾਜਾ ਰਣਜੀਤ ਸਿੰਘ ਨੇ ਬਣਾ ਕੇ ਦਿੱਤਾ ਸੀਗਾ। ਮਾਸਟਰ ਜੀ, ਦੱਸਿਓ ਮਾੜਾ ਜਿਹਾ ਇਤਿਹਾਸ ਜੀ, ਕਿਲੇ ਦਾ ਇਤਿਹਾਸ ਦੱਸੋ ਜੀ।
ਹਾਂਜੀ, ਇਹ ਕਿਲ੍ਹਾ ਜੀ ਛੇ ਸੌ ਸਾਲ ਪੁਰਾਣਾ ਹੈ। ਬਾਬਾ ਦਿਆਲ ਦਾਸ ਜੀ ਹੋਏ ਆ ਇੱਥੇ। ਮਹਾਰਾਜਾ ਰਣਜੀਤ ਸਿੰਘ ਜੀ ਦਿੱਲੀ ਤੋਂ ਚੱਲ ਕੇ ਆਪਦੀ ਸੈਨਾ ਦੇ ਨਾਲ ਜੋ ਵੀ ਉਹਨਾਂ ਦਾ ਸੀ ਹਾਥੀ ਘੋੜੇ ਲੈ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਉਹਨੇ ਬੇਨਤੀ ਕੀਤੀ ਵੀ ਮਹਾਰਾਜ ਮੇਰੀ ਚੜ੍ਹਾਈ ਕਰੋ, ਮੇਰਾ ਰਾਜ ਚੱਲਦਾ। ਫਿਰ ਮਹਾਰਾਜ ਨੇ ਬਖਸ਼ਿਆ ਉਹਨਾਂ ਨੂੰ। ਫਿਰ ਉਹਨਾਂ ਨੇ ਖੁਸ਼ ਹੋ ਕੇ ਪੰਜ ਸੌ ਕਿੱਲਾ ਪੈਲੀ ਦਾ ਤੇ ਕਿੱਲਾ ਜੋ ਵੀ ਇਹ ਜਾਇਦਾਦ ਆ, ਜੰਗਲੀ ਜਾਇਦਾਦ ਆ, ਮਹਾਰਾਜ ਨੂੰ ਫਿਰ ਉਹਨਾਂ ਨੇ ਨਾਂ ਕਰਵਾਈ ਹੈ, ਸਮਰਪਣ ਕਰਤੀ ਉਹਨਾਂ ਨੇ।
ਸਮਰਪਿਤ ਕਰ। ਇਹ ਹੈ ਜੀ ਇਹ ਕਿਲਾ, ਦਿਖਾ ਦਿਓ ਮਾੜਾ ਜਿਹਾ ਗਗਨੇ ਉਧਰੋਂ, ਦਿਖਾ ਦਿਓ ਗਗਨਾ ਜੀ।
ਹਾਂਜੀ, ਪਾਣੀ ਦੀ ਬੋਤਲ ਲੈ ਲਈ ਹੈ ਜੀ।
ਚਲੋ ਅੱਗੇ ਪੌੜੀਆਂ ਚੜਾਂਗੇ ਆਪਾਂ। ਚੜਾਈ ਸਿੱਧੀ ਆ, ਮੋਟਰਸਾਈਕਲ ਚੜਨਾ ਨਹੀਂ ਸੀ। ਆ ਰਹੇ ਆ ਜੀ, ਆ ਰਹੇ ਆ, ਚਲੋ ਚਲੋ।
ਜਿੰਮੀ ਜੀ।
ਚੜਾਈ ਚੜਨ ਲੱਗੇ, ਟਰੈਕਿੰਗ ਕਰਨ ਲੱਗੇ, ਬਸ ਇੱਕੋ ਚੀਜ਼ ਦਾ ਧਿਆਨ ਰੱਖੋ, ਕਦਮ ਜਮਾਂ ਛੋਟਾ,
ਅੱਛਾ ਜੀ, ਠੀਕ ਹੈ ਜੀ।
ਜਮਾਂ ਛੋਟੇ ਕਦਮ ਪੱਟੋ, ਸਾਹ ਨਹੀਂ ਪੱਟਿਆ ਜਾਂਦਾ। ਤੁਰੇ ਆਓ
ਉਹ ਬਾਕੀ ਸਾਥੀ ਵੀ ਆਪਣੇ ਹੀ ਆ ਰਹੇ ਆ ਥੱਲੇ।
ਨਰਭੈ ਜੀ, ਆ ਜਾਓ ਭੰਗੂੜੇ ਦੇ।
ਲੰਘੋ ਜੀ ਨਿਰਭੈ ਜੀ, ਝੂਟਾ ਲੈ ਲਓ ਜੀ ਪੰਘੂੜੇ ਤੇ ਜੀ।
ਬਹੁਤ ਬਹੁਤ
ਦੇਖ ਸਕਦੇ ਆ ਜੀ ਤੁਸੀਂ ਚੜ੍ਹਾਈ। ਆ ਆ ਰਹੇ ਆ ਜੀ ਸਾਥੀ ਆਪਣੇ।
ਫੋਟੋ ਵੀ।
ਉਹ ਸਾਡੇ ਜਿੰਮੀ ਭਾਜੀ ਥੱਕ ਚੁੱਕੇ ਆ ਤੇ ਤੁਰੇ ਆਉਂਦੇ ਆ ਜੀ।
ਨਹੀਂ ਨਹੀਂ, ਥੱਕੇ ਕਿਉਂ ਆ ਯਾਰ?
ਥੱਕੇ ਨਹੀਂ ਜੀ? ਆਨੰਦ ਆ ਰਿਹਾ ਜੀ?
ਹਾਂ, ਟਰੈਕਿੰਗਾਂ ਕੀਤੀਆਂ ਹੋਈਆਂ ਪਹਿਲਾਂ ਬਹੁਤ ਆਪਣੀਆਂ।
ਐਕਸਪੀਰੀਅੰਸ ਆ ਤੁਹਾਨੂੰ।
ਲੈ ਯਾਰ ਦੱਸੋ, ਤੁਹਾਨੂੰ ਦੱਸਿਆ ਨਿੱਕੇ ਨਿੱਕੇ ਕਦਮ ਪੱਟੋ।
ਲਓ ਜੀ, ਵੇਖੋ ਜੀ ਜੰਗਲ। ਲਓ ਜੀ, ਆਹ ਆਪਣਾ ਰਸਤਾ ਜਾ ਰਿਹਾ ਜੀ।
ਮਨਮੋਹਕ ਨਜ਼ਾਰਾ ਹੈਗਾ ਇਹ, ਸਾਰੀ ਫੋਰੈਸਟ ਏਰੀਆ ਜੀ ਇਹ ਪੂਰਾ।
ਆਜੋ। ਬਾਬਾ ਜੀ ਦਾ ਇੱਥੇ ਧੂਣਾ ਲਾਇਆ ਹੋਇਆ ਜੀ। ਉਹ ਆ ਜੀ ਭਗਤੀਆਂ ਫਿਰ ਜੰਗਲਾਂ 'ਚ ਹੀ ਹੁੰਦੀਆਂ ਜੀ। ਇਹ ਮਾਲਕਾ ਕਿਰਪਾ ਕਰੀ। ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਜੀ। ਚਲੋ ਆਓ ਜੀ, ਬਾਕੀ ਸੰਗਤ ਆਪਣੀ
ਚਲੋ ਜੀ, ਅੱਗੇ ਨੂੰ ਵੱਧਦੇ ਆ ਜੀ।
ਦਰਪੈਲ ਸਿੰਘ ਜੀ ਹੁਣੀ ਵੀ ਆ ਗਏ।
ਹਾਂਜੀ, ਬਾਕੀ ਸਾਥੀ ਵੀ ਸਾਡੇ ਆ ਗਏ ਆ ਜੀ।
ਚਲੋ ਜੀ,
ਸਫ਼ਰ ਤੈਅ ਕਰ ਲਿਆ ਜੀ ਉਹਨਾਂ ਨੇ ਵੀ ਪੂਰਾ।
ਚਲੋ ਜੀ।
ਚਲੋ ਜੀ।
ਹਾਂਜੀ, ਇਹ ਬਾਬਾ ਦਿਆਲ ਦਾਸ ਜੀ ਦਾ ਮਹੂਆ ਸਾਹਿਬ ਆ। ਅੱਜ ਥੋੜ੍ਹਾ ਪਾਣੀ ਖਰਾਬ ਹੋ ਗਿਆ ਕਿਉਂਕਿ ਉੱਪਰ ਇਹਦੇ ਦਰਖਤ ਆ ਗੋਲਾਂ ਦੇ, ਪਹਾੜੀ ਗੋਲਾਂ, ਉਹ ਗੋਲਾਂ ਦੇ ਵਿੱਚ ਡਿੱਗਣ ਕਾਰਨ ਪਾਣੀ ਖਰਾਬ ਹੋ ਚੁੱਕਿਆ ਥੋੜ੍ਹਾ ਜਿਹਾ। ਪਾਣੀ ਬਹੁਤ ਸਾਫ਼ ਹੁੰਦਾ ਤੇ ਬਾਰਾਂ ਮਹੀਨੇ ਤੇ ਇਹ ਦਿਨ ਇਹ ਝਰਨਾ ਚੱਲਦਾ ਰਹਿੰਦਾ। ਬਾਬਾ ਜੀ ਨੇ ਇੱਥੇ ਜਦੋਂ ਭਗਤੀ ਕਰਦੇ ਸਨ ਇੱਥੇ ਬਹਿ ਕੇ, ਉਦੋਂ ਉਹਨਾਂ ਨੇ ਚਿਮਟਾ ਮਾਰਿਆ ਤੇ ਇੱਥੋਂ ਪਾਣੀ ਪ੍ਰਗਟ ਹੋਇਆ। ਇਹ ਜਲ ਬਹੁਤ ਹੀ ਅੰਮ੍ਰਿਤ ਇੱਕ ਤਰ੍ਹਾਂ ਦਾ, ਬਹੁਤ ਕੰਮ ਦੇ ਦਵਾਈ ਆ ਇਹ। ਇਹ ਗੋਲਾ ਡਿੱਗਣ ਕਰਕੇ ਜਾਨਵਰ ਇੱਥੇ ਮੌਂਕੀ ਰਹਿੰਦੇ ਜ਼ਿਆਦੇ, ਉਹਨਾਂ ਨੇ ਉੱਪਰ ਗੋਲਾ ਸੁੱਟਤੀਆਂ, ਉਹਦੇ ਨਾਲ ਖਰਾਬ ਹੋ ਗਿਆ। ਨਹੀਂ, ਪਾਣੀ ਬਹੁਤ ਸਾਫ਼ ਸੀ। ਇੱਥੇ ਨਹਾਉਣ ਨਾਲ ਪਤਾ ਹੀ ਨਹੀਂ ਕਿੰਨੇ ਕੁ ਦੁੱਖ ਟੁੱਟਦੇ ਆ। ਇਹ ਚੀਜ਼ ਹੈ ਤਾਂ ਇੱਕ ਦਵਾਈ ਆ ਜੀ।
ਆਪਾਂ ਗਾਂਹ ਕਰ ਲੈਂਦੇ ਆ ਥੋੜਾ ਜਿਹਾ।
ਠੀਕ ਹੈ ਜੀ। ਹਾਂ, ਆਹ ਸੇ ਨਾਲ ਹੀ ਆਹ ਗੋਲਾ ਕਰਕੇ ਹੋ ਗਿਆ ਖਰਾਬ। ਜੈ ਮਹਾਰਾਜ, ਜੱਫੇ ਕੱਟੇ ਮਹਾਰਾਜ, ਹੋ ਕੱਟੇ ਕੋਲੇ ਪੈਸੇ ਭਰ ਦਿਓ ਯਾਰ, ਉਹਨਾਂ ਰੋਜ਼ ਤੋਂ ਕੋਲੇ ਭਰ ਦਿਓ, ਬਹੁਤ ਮਿਲ ਜੀ
ਲਓ ਜੀ, ਦੁਨੀਆਦਾਰੀ, ਕਰਜ਼ਾ, ਬੈਂਕਾਂ, ਬਿੱਲ ਇੱਥੇ ਹੈ ਨਹੀਂਗੇ। ਇੱਥੇ ਬੰਦਾ ਬੰਦੇ ਨਾਲ ਪਰਮਾਤਮਾ ਜੀ ਹੈ।
ਬਸ ਜੀ, ਆਨੰਦ ਆਈ ਜਾਵਾਂ।
ਲਓ ਜੀ,
ਲੱਖ ਤੋੜੇ ਇਸ਼ਨਾਨ।
ਕਰਕੇ ਜਾਊ ਹੈ, ਆਪਣੇ ਪਸ਼ੂ ਇੱਥੋਂ ਖੋਲ ਕੇ ਉੱਥੇ ਬੰਨ ਕੇ ਜਾਊਗਾ।
ਆਪਣਾ ਵੱਛੀ ਖੁੱਲ ਗਈ ਜਿਹੜੀ।
ਹਾਂ, ਵੱਛੀ ਖੁੱਲੀ।
ਲਓ ਜੀ, ਸੰਗਤ ਆਪਣੀ ਰੈਸਟ ਕਰਦੀ ਆ ਤੇ ਫਿਰ ਆਪਾਂ ਥੱਲੇ ਚੱਲਦੇ ਆ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਰਵਾਨਗੀ ਲਵਾਂਗੇ ਜੀ। ਲਓ ਜੀ। ਜੀ ਆਪਾਂ ਆਪਣੀ ਯਾਤਰਾ ਜਿਹੜੀ ਸੀਗੀ ਅੱਜ ਆਪਣੀ ਸੰਪੂਰਨ ਹੋ ਗਈ ਆ ਤੇ ਆਪਾਂ ਇੱਥੇ ਐਂਡ ਕਰਦੇ ਆ ਆਪਣੀ ਵੀਡੀਓ ਦਾ। ਤੇ ਜੇ ਕਿਸੇ ਨੇ ਜਾਣਕਾਰੀ ਕਿਸੇ ਵੀ ਤਰ੍ਹਾਂ ਦੀ ਲੈਣੀ ਹੋਵੇ ਤਾਂ ਆਪਾਂ ਨੂੰ ਕਮੈਂਟ ਕਰ ਦਿਓ। ਮਾਸਟਰ ਜੀ, ਇੱਕ ਇਹ ਦੱਸਿਓ ਵੀ ਇੱਥੇ ਮੇਲਾ ਕਦੋਂ ਲੱਗਦਾ ਜੀ ਆਪਣੇ?
ਮੇਲਾ ਇੱਥੇ ਗਿਆਰਾਂ ਮਾਰਚ ਦਾ ਪੱਕਾ।
ਗਿਆਰਾਂ ਮਾਰਚ ਦਾ, ਠੀਕ ਹੈ ਜੀ।
ਹਾਂਜੀ, ਤੇ ਗਿਆਰ੍ਹਵੇਂ ਸ਼ਰਾਧ ਵਾਲਾ।
ਗਿਆਰ੍ਹਵੇਂ ਸ਼ਰਾਧ ਵਾਲਾ ਜੀ, ਠੀਕ ਹੈ।
ਹਾਂਜੀ, ਦੋ ਵਾਰੀ ਲੱਗਦਾ ਸਾਲ 'ਚ, ਬਹੁਤ ਭਰਿਆ ਮੇਲਾ ਲੱਗਦਾ।
ਸਾਲ 'ਚ ਦੋ ਵਾਰੀ ਹੈ ਨਾ? ਹਾਂ, ਇੱਥੇ Maili Dam ਕੋਲੇ ਆਪਾਂ ਖੜ ਕੇ ਵੀਡੀਓ ਸਮਾਪਤੀ ਕਰਦੇ ਹਾਂ। ਇੱਕ ਵਾਰੀ Maili Dam ਦਾ ਸ਼ਾਟ ਲੈ ਕੇ ਦਿਖਾ ਦਿਓ ਜੀ।
ਮੇਲੇ ਦਾ।
ਲਓ ਜੀ, ਮਿਲਦੇ ਆ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਜੀ।